ਇਹ ਭਾਈ ਪੂਰੀ ਆ ਦੇਖਿਓ।
ਪਹਿਲੇ ਉਹਨੇ ਤਿਆਰੀ ਕਰ ਲਈ।
ਆ ਪਹਿਲੇ ਤਿਆਰੀ ਕਰ, ਉਹ ਨਿਗਾਹ ਨਿਗਾਹ ਹੀ ਪਰਸ ਤੇ ਆ।
ਪਰਸ ਤੇ ਪਈ ਆ।
ਉਹ ਦੇਖੋ, ਓਏ ਹੋਏ ਹੋਏ, ਉਹ ਭਰਾਵਾ, ਉਹ ਦੇਖੋ, ਉਹ ਦੇਖੋ, ਉਹਨੇ ਹੁਣ ਚੁੰਨੀ ਕਰਨੀ। ਆ ਦੇਖ ਆਸ਼ੂ।
ਦੇ ਲਿਆ।
ਆਹ ਦੇਖੋ।
ਪਰਸ ਵੀ ਖੋਲਿਆ ਵਾ, ਸਾਫ ਲੱਗਦਾ ਨੇ ਪਰਸ ਖੋਲਿਆ ਵਾ।
ਉਹ ਦੇਖੋ।
ਨਹੀਂ, ਹੱਲੇ ਨਹੀਂ ਕੱਢਿਆ ਅਗਲੀ।
ਨਹੀਂ ਕੱਢੀ, ਉਹ ਪਰੇ ਹੋ ਗਈ।
ਮਾੜਾ ਜ਼ੂਮ ਕਰ ਲਈ ਭਾਈ, ਇੱਥੇ ਜ਼ੂਮ ਹੋ ਜਾਣੀ ਇੱਥੇ।
ਜ਼ੂਮ ਕਰ ਲਓ।
ਜ਼ੂਮ ਆਪਾਂ ਹੋਇਆ ਨਹੀਂ, ਹੋਰ ਕਰੋ ਜ਼ੂਮ। ਆ ਬਸ ਇੱਥੇ ਹੀ ਰੱਖੋ।
ਉਹ ਜਿਹੜੀ ਅਗਲੀ ਜਨਾਨੀ ਸੀ ਨਾ, ਉਹ ਕੀ ਪੁੱਛਦੀ ਪਈ ਸੀ ਤੁਹਾਨੂੰ? ਉਹ
ਮੈਨੂੰ ਹੁਣ ਕਰਨਾ, ਹੁਣ ਕਰਨਾ ਕੰਮ ਇਹਨੇ।
ਉਹ ਨਹੀਂ ਬਸ। ਸਾਡਾ ਮਾਈਂਡ ਇੱਧਰ ਨੂੰ ਕਰ ਚੱਕ ਕੇ ਨਾਲ ਹੀ ਗਿਆ ਪਾਉਣਾ।
ਉਹ ਦੇਖੋ। ਉਹ ਦੇਖੋ।
ਉਹ ਬਗਲ 'ਚ ਦੇ ਲਿਆ।
ਪਾ ਲਿਆ, ਪਾ ਲਿਆ, ਪਾ ਲਿਆ।
ਨਹੀਂ, ਉਹਨੇ ਇੱਥੇ ਰੱਖ ਲਿਆ, ਫਿਰ ਬਾਅਦ 'ਚ ਉਹਦੇ ਪਰਸ 'ਚ ਪਾਉਂਦੀ ਉਹ ਕੱਢ ਕੇ ਉਹਦੇ ਪਰਸ 'ਚ ਪਾਉਂਦੀ।
ਉਹ ਦੇਖੋ, ਹਾਂ। ਇੱਧਰ।
ਉਹ ਦੇਖਿਓ, ਹੋਰ ਹੁੰਦਾ ਜ਼ੂਮ, ਜ਼ੂਮ ਹੋ ਜਾਣਾ ਵਾ। ਜੋ ਇੱਧਰ ਮੂੰਹ ਕਰੂਗੇ, ਜ਼ੂਮ ਹੋ ਜਾਊਗਾ ਨਾਲ ਹੀ।
ਇੱਕ ਮਿੰਟ ਰੁਕ ਜਾ।
ਇੱਧਰ ਮੂੰਹ ਕਰੂਗੇ।
ਇਹਨਾਂ ਦੇ ਟਾਈਮ ਵੀ ਨੋਟ ਕਰੋ, ਇਹਨਾਂ ਦੀ ਸ਼ਕਲਾਂ ਵੀ ਦਿਖਾਓ ਸਾਨੂੰ।
ਹਾਂ, ਪੈਸੇ ਮੇਰੇ ਸੀ।
ਪੈਸੇ, ਹਾਂ, ਦੇਖੋ ਜੀ, ਕੱਢ ਲਿਆ ਉਹਨੇ ਪੈਸੇ।
ਇੱਧਰ ਮੂੰਹ ਕਰੋਗੇ, ਨਾਲ ਹੀ ਜ਼ੂਮ ਕਰ ਲਈ, ਜ਼ੂਮ ਕਰ ਲਈ।
ਮੈਂ ਕਿਹਾ ਦਰਜੀ ਦੇ ਹਿਸਾਬ ਨਾਲ ਪਹਿਲਾਂ ਮਾਸਟਰ ਨਾਲ ਜਾਣਾ ਸੀਗਾ।
ਉਹ ਪੈਸੇ ਕੱਢ ਕੇ ਦੂਜੇ ਪਰਸ ਚ ਪਾ ਲਏ ਆ ਹੁਣ। ਉਹ ਦੇਖੋ।
ਓਏ ਹਾਂ, ਮੈਂ ਉਹਨਾਂ ਨਾਲ ਜਾਣਾ।
ਉਹਨੇ ਪਾ ਲਏ ਨਹੀਂ, ਕੱਢੇ ਉਹਨੇ ਹੀ ਆ, ਦੇਖੋ। ਲੇਡੀ ਨੇ ਕੱਢੇ, ਦੋ ਲੇਡੀ।
ਆ ਜ਼ੂਮ ਵਾਲੀ ਇੱਥੇ ਹੋਰ ਦੇਖੋ, ਹੁੰਦਾ ਜ਼ੂਮ।
ਲੈਣ ਜਾਣਾ।
ਜ਼ੂਮ, ਜ਼ੂਮ ਆਪਣੇ ਨੂੰ ਉਹ ਕਰਨਾ ਆ, ਕਰੀਏ ਜ਼ੂਮ, ਇੱਥੇ ਜ਼ੂਮ ਹੋ ਜਾਣਾ ਵਿੱਚ।
ਦਵਾਈ ਲੈਣ ਆਈ ਆ ਹਾਂਜੀ।
ਇੱਕ ਮਿੰਟ ਰੁਕ ਜਾਓ।
ਲੇਡੀ ਕੋਈ ਮੈਨੂੰ ਤਾਂ ਲੱਗਦਾ ਸਮਾਨ।
ਉਹਨੇ ਇਹਨਾਂ ਲੱਗੇ ਨਾ ਪਤਾ।